ਕਸ਼ਮੀਰੀ ਸਿੱਖਾਂ ਨੇ ਵੀ ਸ਼ਹਾਦਤਾਂ ਦਿੱਤੀਆਂ ਵਾ। ਔਰ ਸਭ ਤੋਂ ਵੱਡੀ ਗੱਲ, ਇਹ ਇਸ ਸਰਜ਼ਮੀਨ ਨੂੰ ਛੱਡ ਕੇ ਨਹੀਂ ਗਏ, ਇੱਥੇ ਬੈਠੇ ਰਹੇ ਔਰ ਦੱਸਿਆ ਕਿ ਅਸੀਂ ਇਹ ਧਰਤੀ ਦੇ ਮਾਲਕ। ਵੀ ਜਦੋਂ ਤੁਸੀਂ ਜਿਹੜੇ ਸਾਡੇ ਕਸ਼ਮੀਰੀ ਪੰਡਿਤ ਭਰਾ ਨੇ, ਉਹਨਾਂ ਨੂੰ ਇੱਥੇ ਕਈ ਪਾਸੀ ਰਾਖਵਾ ਕਰਨ ਦਿੱਤਾ, ਪੈਕੇਜ ਦਿੱਤੇ, ਨੌਕਰੀਆਂ ਦਾ ਕੋਟਾ ਦਿੱਤਾ, ਉਹ ਤੇ ਬਾਹਲੇ ਚਲੇ ਵੀ ਗਏ ਨਾ, ਪਰ ਅਸੀਂ ਤੇ ਗਏ ਹੀ ਨਹੀਂ। ਤਾਂ ਭਾਵੇਂ ਕੇਂਦਰ ਦੀ ਸਰਕਾਰ ਹੈ ਜਾਂ ਸਟੇਟ ਦੀ ਸਰਕਾਰ ਹੈ, ਇਹਨਾਂ ਨੂੰ ਕਸ਼ਮੀਰ ਦੇ ਇਹਨਾਂ ਸਿੱਖਾਂ ਦੀ ਇਹ ਜਾਇਜ਼ ਮੰਗ ਸੁਣਨੀ ਚਾਹੀਦੀ ਆ। ਦੋਵੇਂ ਸਰਕਾਰਾਂ ਦੇ ਨਾਲ ਰਾਬਤਾ ਕਰਾਂਗੇ, ਗੱਲਬਾਤ ਕਰਾਂਗੇ ਤੇ ਕਸ਼ਮੀਰ ਦੇ ਸਿੱਖਾਂ ਦੀ ਇਸ ਜਾਇਜ਼ ਮੰਗ ਨੂੰ ਸਰਕਾਰ ਤੱਕ। ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਕਿ ਜਿਹੜਾ ਇੱਥੇ ਸਕੂਲ ਦੀ ਇਮਾਰਤ ਬਣੀ ਹੈ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਇਹਦਾ ਆਣ ਕੇ ਪ੍ਰਬੰਧ ਕਰੇ, ਨਫਾ ਨੁਕਸਾਨ ਆਪ ਦੇਖੇ। ਅਸੀਂ ਦੁੱਖ ਸੁੱਖ ਵਿੱਚ ਗੁਰੂ ਅੱਗੇ ਅਰਦਾਸ ਕਰਦੇ, ਗੁਰੂ ਸਾਨੂੰ ਦ੍ਰਿੜਤਾ ਬਖਸ਼ਦਾ ਹੈ, ਗੁਰੂ ਸਾਨੂੰ ਸਬਰ ਬਖਸ਼ਦਾ ਹੈ, ਸਮਰੱਥਾ ਬਖਸ਼ਦਾ ਹੈ। ਅਸੀਂ ਡਿੱਗਦੇ ਢਹਿੰਦੇ ਫੇਰ ਖੜੇ ਹੋ ਜਾਂਦੇ ਹਾਂ ਤੇ ਫੇਰ ਇਸ ਦੇਸ਼ ਦੀ ਤਰੱਕੀ ਲਈ, ਤੁਸੀਂ ਇਸ ਰਿਆਸਤ ਦੀ ਤਰੱਕੀ ਲਈ ਕਦੀ ਪਿੱਛੇ ਨਹੀਂ ਹਟੇ। ਜੋ ਵੀ ਪਿੱਛੇ ਹੋਇਆ, ਕਸ਼ਮੀਰੀ ਸਿੱਖਾਂ ਨੇ ਵੀ ਸ਼ਹਾਦਤਾਂ ਦਿੱਤੀਆਂ ਵਾ। ਔਰ ਸਭ ਤੋਂ ਵੱਡੀ ਗੱਲ, ਇਹ ਇਸ ਸਰਜ਼ਮੀਨ ਨੂੰ ਛੱਡ ਕੇ ਨਹੀਂ ਗਏ, ਇੱਥੇ ਬੈਠੇ ਰਹੇ ਔਰ ਦੱਸਿਆ ਕਿ ਅਸੀਂ ਇਹ ਧਰਤੀ ਦੇ ਮਾਲਕ। ਹੁਣ ਦੇਸ਼ ਦੇ ਹਾਕਮਾਂ ਦਾ ਵੀ ਫਰਜ਼ ਬਣਦਾ, ਇਹ ਬੜੀ ਨਿਗੂਣੀ ਜਿਹੀ ਮੰਗ ਹੈ ਵੀ ਜਦੋਂ ਤੁਸੀਂ ਜਿਹੜੇ ਸਾਡੇ ਕਸ਼ਮੀਰੀ ਪੰਡਿਤ ਭਰਾ ਨੇ, ਉਹਨਾਂ ਨੂੰ ਇੱਥੇ ਕਈ ਪਾਸੀ ਰਾਖਵਾ ਕਰਨ ਦਿੱਤਾ, ਪੈਕੇਜ ਦਿੱਤੇ, ਨੌਕਰੀਆਂ ਦਾ ਕੋਟਾ ਦਿੱਤਾ, ਉਹ ਤੇ ਬਾਹਲੇ ਚਲੇ ਵੀ ਗਏ ਨਾ, ਪਰ ਅਸੀਂ ਤੇ ਗਏ ਹੀ ਨਹੀਂ। ਤਾਂ ਭਾਵੇਂ ਕੇਂਦਰ ਦੀ ਸਰਕਾਰ ਹੈ ਜਾਂ ਸਟੇਟ ਦੀ ਸਰਕਾਰ ਹੈ, ਇਹਨਾਂ ਨੂੰ ਕਸ਼ਮੀਰ ਦੇ ਇਹਨਾਂ ਸਿੱਖਾਂ ਦੀ ਇਹ ਜਾਇਜ਼ ਮੰਗ ਸੁਣਨੀ ਚਾਹੀਦੀ ਆ, ਹੱਲ ਕਰਨੀ ਚਾਹੀਦੀ ਆ। ਅਸੀਂ ਵੀ ਆਪਣੇ ਪੱਧਰ ਤੇ ਦੋਵੇਂ ਸਰਕਾਰਾਂ ਦੇ ਨਾਲ ਰਾਬਤਾ ਕਰਾਂਗੇ, ਗੱਲਬਾਤ ਕਰਾਂਗੇ ਤੇ ਕਸ਼ਮੀਰ ਦੇ ਸਿੱਖਾਂ ਦੀ ਇਸ ਜਾਇਜ਼ ਮੰਗ ਨੂੰ ਸਰਕਾਰ ਤੱਕ ਰੱਖਾਂਗੇ ਕਿ ਇਹ ਸਾਡਾ ਹੱਕ ਵਾ। ਦੂਜੀ ਗੱਲ ਸਕੂਲ ਦੀ ਹੈ।
ਇਹ ਬੜਾ ਜ਼ਰੂਰੀ ਹੈ। ਸਾਡੇ ਆਪਣੇ ਸਕੂਲ, ਜਦੋਂ ਸਿੰਘ ਸਭਾ ਲਹਿਰ ਚੱਲੀ, ਉਦੋਂ ਸਾਡਾ ਪਹਿਲਾਂ ਕੋਈ ਸਕੂਲ ਨਹੀਂ ਸੀ, ਸਾਡਾ ਕੋਈ ਕਾਲਜ ਨਹੀਂ ਸੀ। ਉਦੋਂ ਸਾਡੇ ਪੁਰਖੇ ਸੀ ਜਿਹੜੇ ਗਿਆਨੀ ਦਿੱਤ ਸਿੰਘ, ਪ੍ਰੋਫੈਸਰ ਗੁਰਮੁਖ ਸਿੰਘ, ਭਾਈ ਵੀਰ ਸਿੰਘ, ਭਾਈ ਕਾਹਨ ਸਿੰਘ ਨਾਭਾ ਤੇ ਹੋਰ ਜਿਹੜੀਆਂ ਸ਼ਖਸੀਅਤਾਂ ਸਨ, ਇਹਨਾਂ ਨੇ ਮਹਿਸੂਸ ਕੀਤਾ ਤੇ ਅਠਾਰਾਂ ਸੌ ਬਾਨਵੇਂ ਦੇ ਵਿੱਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਖਾਲਸਾ ਕਾਲਜ ਬਣਿਆ। ਕਾਹਦੇ ਲਈ? ਜੇ ਅਦਾਰੇ ਸਾਡੇ ਹੋਣਗੇ, ਉਹਦੇ ਵਿੱਚ ਸਾਡਾ ਸੱਭਿਆਚਾਰ ਹੋਊਗਾ, ਸਾਡਾ ਕਲਚਰ ਹੋਊਗਾ, ਸਾਡੇ ਬੱਚੇ ਆਪਣੀ ਜ਼ੁਬਾਨ ਬੋਲਣਗੇ ਪੰਜਾਬੀ। ਤਾਂ ਮੈਂ ਇਹ ਮਹਿਸੂਸ ਕਰਦਾ, ਜਿਹੜੀ ਦੂਜੀ ਮੰਗ ਹੈ, ਤੁਸੀਂ ਬਾਅਦ ਵਿੱਚ ਵੀ ਸਾਨੂੰ ਆਪਣਾ ਪੂਰਾ ਇੱਕ ਪੱਤਰ ਦਿਓ, ਐਸਜੀਪੀਸੀ ਦੇ ਪ੍ਰਧਾਨ, ਕਿਉਂਕਿ ਉਹ ਵੀ ਤੁਹਾਡੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਕਿ ਜਿਹੜਾ ਇੱਥੇ ਸਕੂਲ ਦੀ ਇਮਾਰਤ ਬਣੀ ਹੈ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਇਹਦਾ ਆਣ ਕੇ ਪ੍ਰਬੰਧ ਕਰੇ, ਨਫਾ ਨੁਕਸਾਨ ਆਪ ਦੇਖੇ, ਔਰ ਇਹਦੇ ਵਿੱਚ ਮੁੱਖ ਇਹੋ ਹੀ ਹੋਵੇ ਕਿ ਜਿਹੜਾ ਵਿੱਦਿਅਕ ਮਿਆਰ ਆ ਅਕੈਡਮਿਕ, ਉਹ ਸੰਸਾਰ ਪੱਧਰ ਦਾ ਹੋਵੇ, ਸਾਡੇ ਬੱਚੇ ਕਿਸੇ ਗੱਲੋਂ ਪਛੜਨ ਨਾ। ਇਹ ਤੁਹਾਡੀ ਜਿਹੜੀ ਜਾਇਜ਼ ਮੰਗ ਹੈ, ਇਹ ਵੀ ਆਪਾਂ ਐਸਜੀਪੀਸੀ ਦੇ ਨਾਲ ਸਲਾਹ ਕਰਕੇ ਕੋਸ਼ਿਸ਼ ਕਰਾਂਗੇ ਵੀ ਇਹਨੂੰ ਛੇਤੀ ਨਾਲ ਛੇਤੀ ਕੋਈ ਬੂਰ ਪਵੇ।
ਬੋਲੇ ਸੋ ਨਿਹਾਲ।